ਉਹ ਕਿਤਾਬ ਹੋਣੀ ਹੈ ਸਰਬ ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ ਤੇ ਉਹਦੇ ਤੋਂ ਬਾਅਦ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ ਇਸ ਕਰਕੇ ਥੋੜੀ ਜਿਹੀ ਨਾ ਪੈਸੇ ਦੀ ਹੈਲਪ ਕੀਤੀ ਸੀ ਤੇ ਉਹਨਾਂ ਬਾਅਦ ਜਦੋਂ ਥੋੜਾ ਜਿਹਾ ਰੋਨੂ ਕਨ ਲਗੀ ਜੋ ਮਿਲ ਗਈ ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ ਤੇ ਬਾਜਾ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲਮਟੋਲਾ ਕੀਤਾ ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇ 'ਚ ਮਲ ਗਿਆ ਇੱਕ ਦੂਜੇ ਨਾਲ ਗਾਲੀ ਕਲੋਚ ਹੋਏ ਉੱਥੇ ਬਾਹਰ ਤੇ ਉਹ ਬਾਜਾ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਹੀ ਹੋ ਧਮਕੀ ਦੇ ਤਾਈ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ ਆਦਾਂ ਗੱਲ ਕਰਨੀ ਆ ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀ ਨਾਮੇ ਲਈ ਤੇ ਜਿਹੜਾ ਉਹਦਾ ਬ੍ਰਦਰ ਹੀ ਉਹ ਰਾਜੀ ਨਾਮ ਨਹੀਂ ਜਾਂਦਾ ਕਿ ਅਸੀਂ ਨਹੀਂ ਰਾਜੀ ਨਾਮਾ ਕਰਨਾ ਤੇ ਉਹਦਾ ਫਾਦਰ ਬੈਠੇ ਰਹੇ ਸਾਡੇ ਘਰ ਰਾਜਨਾਮਾ ਧਨਵਾਚੇ ਤੋਂ ਪੰਗ ਮਗਰ ਵੀ ਪੰਨੀ ਮੁੰਡੇ ਲੈ ਕੇ ਇੱਕ ਘਰ ਪੈ ਗਿਆ ਤੇ ਬਾਜ ਪਿੰਡ ਵਾਲੇ ਨੇਟਾ ਉਟਾ ਮਾਰ ਕੇ ਗੱਡੀਆਂ ਗੱਡੀਆਂ ਭੰਨੀਆਂ ਤੇ ਉਹਨਾਂ ਨੂੰ ਭਜਾਇਆ ਤੇ ਫਿਰ ਥੋੜਾ ਬਚਾ ਹੋਇਆ ਸਾਡਾ ਤੇ ਹਸਪਤਾਲ ਦੇ ਚਾਚਾ ਜੀ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ ਤੇ ਇਹਨੂੰ ਆਈਸੀਯੂ ਚ ਵੜਿਆ ਸੀ ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਬਾਹਰ ਕੱਢਤਾ ਸੀ ਉੱਥੋਂ ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ ਚਾਰ ਪੰਜ ਛੇ ਮੁੰਡੇ ਆਏ ਤਾਂ ਉਹਨਾਂ ਨੇ ਸਾਡੇ ਦਾਤਰ ਮਾਰਨ ਲਾ ਪਏ ਚਾਚਾ ਜੀ ਮੁੰਡੇ ਆ ਲ ਜਾਂਦੇ ਸੀ ਢੱਕਿਆ ਉਹਨਾਂ ਨੇ ਉਹਨਾਂ ਨੇ ਸਾਡੇ ਦਾਤਰ ਮਾਰ ਤੇ ਕੀ ਮੰਗ ਕਹ ਲੈ ਮੰਗ ਇਹ ਹੋਈ ਆ ਕਿ ਸਾਨੂੰ ਇਨਸਾਫ ਮਿਲੇ ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ ਇਹ ਜਿਹੜੇ ਇੱਕ ਧਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਕੋਕਰ ਰਾਜਪੂਤਾਂ ਦੀ ਇਹਨਾਂ ਦੋਨਾਂ ਦੇ بیٹے ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ ਅੱਜ ਇਹ ਧਮੂੜੀ ਜਿਹੜੀ ਆ ਪਾਰਟੀ ਦਾ ਰਾਜਨਾਵਾ ਸੀ ਉਥੇ ਰਾਜੀਨਾਵੇਂ ਦਰਾਂ ਨੇ ਦੀ ਲੜਾਈ ਹੋਈ ਐ ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਧਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ ਨਹੀਂ ਵਿਗੜਨ ਦੇਣੀ ਅਸੀਂ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਨੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦਵਾਵਾਂਗੇ ਸਰ ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ ਤੇ ਉਹਦੇ ਤੋਂ ਬਾਅਦ ਜੋ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾਂ ਦਾ ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ ਇਸ ਕਰਕੇ ਥੋੜੀ ਜਿਹੀ ਨਾ ਪੈਸ ਤੇ ਉਹਨਾਂ ਬਾਅਦ ਜਦੋਂ ਥੋੜਾ ਚਿਰ ਉਹਨੂੰ ਕਨ ਲਗੀ ਜੋ ਮਿਲ ਗਈ ਫਿਰ ਉਹ ਚਾਚਾ ਜੀ ਦੇ ਮੁੜੇ ਨੇ ਉਹਦੇ ਕੋ ਪੈਸੇ ਮੰਗੇ ਤੇ ਬਾਅਦ ਚ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲ ਮਟੋਲਾ ਕੀਤਾ ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇ ਜਿਹਾ ਮਿਲ ਗਿਆ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ ਤੇ ਉਹ ਬਾਅਦ ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬਰਦਰ ਹੀ ਉਹ ਧੰਕੇ ਨੇ ਤਾਂ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ ਆਦਾਂ ਗੱਲ ਕਰਨੀ ਆ ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀ ਨਾਮੇ ਲਈ ਤੇ ਜਿਹੜਾ ਉਹਦਾ ਬ੍ਰਦਰ ਹੀ ਉਹ ਰਾਜੀ ਨਾ ਮੰਨ ਹੀ ਜਾਂਦਾ ਕਿ ਅਸੀਂ ਨਹੀਂ ਰਾਜੀ ਨਾਮਾ ਕਰਨਾ ਤੇ ਉਹਦਾ ਫਾਦਰ ਬੈਠੇ ਰਹੇ ਸਾਡੇ ਘਰ ਰਾਜੀ ਨਾਮਾ ਕਰਨ ਵਾਸਤੇ ਤੋਂ ਮਗਰ ਵੀ ਪੰਨੀ ਮੁੰਡੇ ਲੈ ਕੇ ਘਰ ਪੈ ਗਿਆ ਤੋਂ ਬਾਅਦ ਪਿੰਡ ਵਾਲਿਆਂ ਨੇ ਟਾ ਟਾ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ ਤੇ ਉਹਨਾਂ ਨੂੰ ਭਜਾਇਆ ਤੇ ਫਿਰ ਥੋੜਾ ਬਚਾ ਹੋਇਆ ਸਾਡਾ ਤੇ ਹਸਪਤਾਲ ਦੇ ਚਾਚਾਈ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ ਕਿ ਇਹਨੂੰ ਆਈਸੀਯੂ ਚ ਵਾੜਿਆ ਸੀ ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਬਾਹਰ ਕੱਢਤਾ ਸੀ ਉੱਥੋਂ ਤੇ ਡਾਕਟਰਾਂ ਬਾਹਰ ਕਰਤਾ ਜੇ ਬਾਹਰੋਂ ਮੁੰਡੇ ਆਏ ਚਾਰ ਪੰਜ 6 ਮੁੰਡੇ ਆਏ ਤਾਂ ਉਹਨਾਂ ਨੇ ਆਂਦੇ ਸਾਡੇ ਦਾਤਰ ਮਾਰਨ ਲਾ ਪਏ ਚਾਚਾ ਜੀ ਮੁੰਡੇ ਆਲ ਜਾਂਦੇ ਸੀ ਢੱਕਿਆ ਉਹਨਾਂ ਨੇ ਉਹਨਾਂ ਨੇ ਸਾਡੇ ਦਾਤਰ ਮਾਰਤੇ ਕੀ ਮਲਕਾਤ ਹੈ ਮੰਨ ਕੇ ਇਹ ਹੋਈ ਆ ਕਿ ਸਾਨੂੰ ਇਨਸਾਫ ਮਿਲੇ ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ ਇਹ ਜਿਹੜੇ ਇੱਕ ਧਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਕਰ ਰਾਜਪੂਤਾਂ ਦੀ ਇਹਨਾਂ ਦੋਨਾਂ ਦੇ بیٹے ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸਿਆਂ ਦਾ ਲੈਣ ਦੇਣ ਸੀ ਅੱਜ ਇਹ ਧਮੂੜੀ ਜਿਹੜੀ ਆ ਪਾਰਟੀ ਦੇ ਰਾਜਨਾਵਾ ਸੀ ਉਥੇ ਰਾਜਨਾਵੇ ਦੌਰਾਨ ਇਹਨਾਂ ਦੀ ਲੜਾਈ ਹੋਈ ਹੈ ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਧਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਨਹੀਂ ਵਿਗੜਨ ਦੇਣੀ ਅਸੀਂ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਦੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦੇਵਾਂਗੇ